ਚੱਲ ਰਿਹਾ ਜੀ ਪੋਲਟਰੀ ਫਾਰਮ ਦਾ ਕੰਮ ਪੂਰੇ ਜ਼ੋਰਾਂ ਤੇ। ਹੁਣ ਕਿਵੇਂ ਆ ਕੁਆਲਿਟੀ, ਕਿਵੇਂ ਨਹੀਂ, ਇਹਦੇ ਬਾਰੇ ਆਪਾਂ ਨੂੰ ਕੁਝ ਨਹੀਂ ਪਤਾ। ਉੱਦਾਂ ਮੇਰੇ ਕੋਲ 5G ਚੱਲ ਰਿਹਾ ਤੇ ਕੁਆਲਿਟੀ ਕਿਵੇਂ ਦੀ ਆ, ਹਜੇ ਕੋਈ ਜੁੜਿਆ ਵੀ ਨਹੀਂ ਹੈਗਾ ਇਸ ਟਾਈਮ। ਤੇ ਜੱਗੇ ਨੇ ਟਰੈਕਟਰ ਦੀਆਂ ਚੀਕਾਂ ਕਢਾਈਆਂ ਲੱਗੇ ਹੋਏ ਜੀ ਜ਼ੀਰੋ ਲੈਵਲ ਕਰ ਪੋਲਟਰੀ ਫਾਰਮ ਨੂੰ। ਤੇ ਆਹ ਦੱਸ ਦਿਓ ਜੀ ਮਨਦੀਪ ਸਿੰਘ ਜੀ, ਕਿਵੇਂ ਕੁਆਲਿਟੀ ਆ, ਕਿਵੇਂ ਨਹੀਂ। ਹੁਣ ਮੈਂ ਤਾਂ live ਚਲਾਇਆ ਵਾ, ਮੇਰੇ ਕੋਲ ਹੈ ਤਾਂ 5G network ਇਸ ਟਾਈਮ, ਬਾਕੀ ਪਤਾ ਨਹੀਂ। ਹੈਪੀ ਬਰਥਡੇ ਬਾਪੂ ਜੀ ਨੂੰ। ਹਾਂਜੀ ਬਲਵੀਰ ਸਿੰਘ ਜੀ, ਹੈਪੀ ਬਰਥਡੇ ਭਾਜੀ। ਉਹਨੇ ਫਸਾ ਲਿਆ ਕਸੂਤੀ ਜਗ੍ਹਾ ਟਰੈਕਟਰ। ਤਜਿੰਦਰ ਰਾਈ, ਸਿੱਧਾ ਹੀ ਤਾਰ ਲਾ ਇਹਨੂੰ, ਸਿੱਧਾ ਹੀ ਆ। ਵੈਰੀ ਨਾਈਸ, ਓਕੇ ਭਾਜੀ ਓਕੇ। ਫਿਰ ਮੈਂ ਚਲਾ ਛੱਡਾਂ ਦੇਣੀ live. ਤੇ ਉੱਪਰ ਉਹ ਮਿਸਤਰੀ ਵੀ ਲੱਗਿਆ ਵਾ ਜੀ ਉੱਪਰ, ਬਨੇਰੇ ਬਨੂਰੇ ਜੇ ਬੰਨ ਕੇ ਨੇਰੂ ਪਾਊਗਾ ਉੱਪਰ, ਵੀ ਜਿਹੜੀ ਵੱਧ ਘੱਟ ਮਿੱਟੀ ਪਈ ਹੋਈ ਸੀ ਉਹ ਬਰਾਬਰ ਕਰ ਦਈਏ। ਹੁਣ ਉਧਰ ਬਾਈ ਵੀ ਨਾਲ ਦੀ ਨਾਲ ਕੰਧ ਦੇ ਕੋਲ ਸਫਾਈ ਕਰ ਰਿਹਾ। ਆਰਡਰ ਤਾਂ ਉਹਨੇ ਮੈਨੂੰ ਲਾਇਆ ਤਾਂ ਬਾਈ ਨੇ, ਮੈਂ ਹਾਂ ਚੱਲ live ਚਲਾ ਲੈਂਦਾ। ਮੈਂ ਦੇਖ ਕੇ ਜੱਗੇ ਇੱਧਰ, ਉਹ ਦੇਖ ਕੇ ਤੇਰਾ ਇੱਧਰ ਪਿੱਲਰ ਨਾਲ ਨਾ ਲਾ ਲਈ। ਤੇ ਕਹਿੰਦਾ ਬੈਂਪਰ ਬਹੁਤ ਲੰਬਾ ਮੂਹਰੇ, ਜਾਣ ਦੇ ਜਾਣ ਦੇ, ਲੰਘ ਜਾਣਾ। ਬੁਲਾ ਦੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਬਲਵੀਰ ਸਿੰਘ ਜੀ ਕਹਿੰਦੇ ਅਸੀਂ ਪੱਤੀ ਤੋਂ ਵੀਰ ਜੀ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਜੀ। ਲੱਗੇ ਹੋਏ ਆ ਜੀ, ਤੁਹਾਡੀਆਂ ਸਾਰਿਆਂ ਦੇ ਦੁਆਵਾਂ ਦੇ ਨਾਲ ਕੰਮ ਅੱਗੇ ਵਧ ਰਿਹਾ ਜੀ ਹੌਲੀ ਹੌਲੀ। ਅੱਜ ਇਹਨੂੰ ਪੂਰਾ ਲੇਵਲ ਕਰ ਦੇਣਾ ਜੀ। ਲੇਵਲ ਕਰਨ ਤੇ ਬਾਅਦ ਵਿੱਚ ਫਿਰ ਇਹਦੇ ਵਿੱਚ ਫਰਸ਼ ਪਾਉਣ ਦਾ ਪ੍ਰੋਸੈਸ ਸ਼ੁਰੂ ਕਰਨਾ। ਦੇਖਦੇ ਹਾਂ ਵੀ ਕਿਵੇਂ ਕਿਵੇਂ ਅੱਗੇ ਕੰਮ ਚੱਲ ਰਿਹਾ। ਜਿੱਦਾਂ ਦਾ ਮੂਡ ਬਣੀ ਜਾਂਦਾ, ਕੋਈ ਪਲੈਨਿੰਗ ਨਹੀਂ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ। ਇੱਧਰ ਨੂੰ ਦੇਖਿਆ ਵੀ ਆਹ ਹੋਣ ਨੂੰ ਫਿਰਦਾ ਬੰਦਾ, ਇਹ ਆਇਆ ਸੀ, ਮੈਂ ਕਿਹਾ ਮੇਰਾ ਆਹ ਵੀ ਕਰ ਦੇ, ਕੋਈ ਹੋਰ ਆ ਗਿਆ ਤੂੰ ਆਹ ਵੀ ਕਰ ਦੇ, ਆਇਆ ਚੱਲੀ ਜਾਂਦਾ ਸਾਡਾ ਤਾਂ ਜੀ ਕੰਮ।
ਹੂੰ ਲਾਇਕ ਵਾਲੇ ਬਟਨ ਦੱਬ ਦਿਓ ਜੀ।
ਹਾਂ, ਲਾਈਕ ਵਾਲਾ ਬਟਨ ਜ਼ਰੂਰ ਕਰ ਦਿਓ।
127 ਜਣਾ ਵਾਚ ਕਰ ਰਿਹਾ, ਲਾਇਕ ਬੰਦਿਆਂ ਨੇ ਦੋ ਹੀ ਕਰਿਆ ਹਜੇ ਜੀ।
ਅੱਛਾ, ਲਾਈਕ ਤਾਂ ਕਰ ਦਿਆ ਕਰੋ।
ਹਾਂ
ਦੇਖੋ ਤੁਸੀਂ ਇੰਨੇ ਜਣੇ ਸਾਨੂੰ ਵਾਚ ਕਰ ਰਹੇ ਹੋ, ਸਾਨੂੰ ਦੇਖ ਰਹੇ ਹੋ, ਹਨਾ ਵੀ ਜੇ ਸਾਨੂੰ ਤੁਸੀਂ ਮਤਲਬ ਦੇਖ ਰਹੇ ਹੋ, ਅਸੀਂ ਚੰਗੇ ਲੱਗਦੇ ਹਾਂ ਤਾਂ ਲਾਈਕ ਦਾ ਬਟਨ ਤਾਂ ਬਣਦਾ ਜ਼ਰੂਰ।
ਅਸੀਂ ਪੰਜਾਬ 'ਚ ਆ ਜੀ, ਆਪਣੇ ਜ਼ਿਲ੍ਹੇ 'ਚ ਰੋਪੜ 'ਚ ਆ ਪੋਲਟਰੀ ਫਾਰਮ ਦਾ ਕੰਮ ਚੱਲ ਰਿਹਾ ਜੀ ਤੇ ਜ਼ੀਰੋ ਲੈਵਲ ਕਰਾ ਰਹੇ ਆ ਵੀ ਇਹਨੂੰ ਇੱਕ ਵਾਰ ਟਰੈਕਟਰ ਘੁੰਮ ਘੁੰਮ ਕੇ ਪੱਕਾ ਹੋ ਜਾਊਗਾ ਇਹਨੂੰ ਚੰਗੀ ਤਰ੍ਹਾਂ, ਤੇ ਉਸ ਤੋਂ ਬਾਅਦ ਆਪਾਂ ਨੂੰ ਦੁਰਮਟ ਮਾਰਨ ਦੀ ਲੋੜ ਨਹੀਂ ਪਊਗੀ, ਤੇ ਨਾਲੇ ਇਹਨੇ ਮਿੱਟੀ ਜਿਹੜੀ ਵੱਧ ਘੱਟ ਆ ਉਹ ਬਰਾਬਰ ਕਰ ਦੂਗਾ। ਉਹ ਚੱਕਰਾਂ 'ਚ ਚਿੰਬੜੇ ਹੋਏ ਅਸੀਂ। ਰਾਣਾ ਮਨਸੂਰ ਜੀ, ਆਈ ਲਵ you. Sat ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਅੱਛਾ ਜੀ,
ਉਹਨਾਂ ਦਾ ਬਾਹਰੇ ਕੱਢ ਲਿਆ, ਆਪਾਂ ਉੱਧਰ ਨੂੰ ਘੁਮਾ ਕੇ ਬਾੜੂਗਾ ਨਾ ਹੁਣ।
ਉਦੋਂ ਬੋਲ ਲੈਣਾ, ਬੈਕ ਲਾਉਣਾ ਥੋੜਾ ਮੁਸ਼ਕਲ ਹੋ ਜਾਂਦਾ।
ਹਾਂ ਹਾਂ,
ਹਾਲੇ ਯਾਰ ਜ਼ੀਰੋ ਤਾਂ ਬਣ ਨਹੀਂ ਰਿਹਾ ਹਾਲੇ।
ਕਹਿੰਦੇ ਹਾਂ ਹਾਂ,
ਇੱਧਰ ਪੱਧਰਾ ਜਿਹਾ ਲੱਗ ਗਿਆ ਲੱਗਣ, ਇੱਧਰ ਨਹੀਂ ਹਾਲੇ, ਉੱਧਰ ਤਾਂ ਕੁਝ ਹੋਰ ਹੀ ਸਮਝ ਲੱਗੀ ਜਾਂਦੀ ਗੱਲ।
ਮੈਨੂੰ ਐਂ ਲੱਗਦਾ ਵੀ ਇੱਕ ਵਾਰ ਟਰੈਕਟਰ ਬਾੜ ਕੇ ਬਾਉਣਾ ਪੈਣਾ ਇਹ।
ਅੱਛਾ,
ਹਾਂ, ਕਹਿੰਦੇ ਭਾਜੀ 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 ਕਿਸਾਨ ਮੋਰਚੇ ਦਾ ਕੀ ਬਣੂ ਵੀਰ ਜੀ, ਜਾਵੋ ਉੱਥੇ। ਕਿਸਾਨਾਂ ਕੋਲ ਨਹੀਂ ਜਾਣਾ ਭਾਜੀ, ਇੱਧਰ ਕੰਮ ਚ ਉਲਝੇ ਪਿਆ ਹੁਣ, ਇੱਧਰ ਜੇ ਅਸੀਂ ਛੱਡ ਕੇ ਜਾਂਦੇ ਹਾਂ ਫਿਰ ਪਤਾ ਨਹੀਂ ਹੁਣ।
ਉਹਨੇ ਬੰਦ ਕਰਤਾ, ਕਿਆ ਚੱਕਰ, ਕਿਆ ਕਹਿੰਦਾ ਉਹ? ਹਾਂ,
ਦੇਖਿਆ, ਮੈਂ ਤੈਨੂੰ ਪਹਿਲਾਂ ਹੀ ਕਿਹਾ ਤਾ, ਬਾਉਣ ਨੂੰ ਕਿਹਾ।
ਅੱਛਾ, ਬਾਉਣ ਨੂੰ ਕਿਹਾ ਇਹਨੇ। ਲੈ ਵੀਰੇ ਜੀ, ਹੈਂ, ਮਾੜਾ ਮਾੜਾ ਜਿਹਾ ਕੇ
ਡੂੰਘਾ ਨਹੀਂ ਵਾਹੁਣਾ ਇੰਨਾ, ਇੰਨਾ ਕੁ ਲੋਡ ਆਪਾਂ ਨੂੰ। ਦੋ ਤਿੰਨ ਵਾਰ ਵਾਹ ਦੋ, ਪਰ ਵਾਹਿਓ ਚਾਰ ਚਾਰ ਉਂਗਲ।
ਚਾਰ ਵਜੇ।
ਹਾਂ,
ਲਾ ਮਸ਼ੀਨ ਲੈ ਕੇ ਆਈਏ ਉਰੇ।
ਮਸ਼ੀਨ ਨਹੀਂ, ਮੈਂ live ਚਲਾਇਆ ਵਾ YouTube ਪਰ, ਮਸ਼ੀਨ ਮਸ਼ੂਨ ਵਾਲਾ ਹੁਣ ਤੂੰ ਇੱਥੇ ਤਾਂ ਬੰਦਾ ਲੈ ਜਾ ਇੱਕ, ਉੱਪਰ ਵਾਲੇ ਨੇ ਨਹੀਂ ਉਤਰਨਾ ਹੈਗਾ।
ਆਇਆ ਇੱਥੇ ਬੰਦਾ ਬੁਲਾ। ਉਹ ਤਾਰ ਉੱਪਰ ਉਹਨਾਂ ਦੇ
ਤੂੰ ਖੋਲ, ਚੱਲ ਆਇਆ ਮੈਂ।
ਖੋਲਣੀ ਨਹੀਂ ਫਿਰ ਆਇਆ।
10 ਮਿੰਟ ਤਾਂ ਲਾਵਾਂ ਇਹਨੂੰ, ਚਲਾਵਾਂ live ਨੂੰ।
ਆਹੀਂ ਚੱਕ ਕੇ ਲਿਆਉਣਾ, ਆਹੀਂ ਚੱਕ ਕੇ ਲਿਆਉਣਾ।
ਹੈਂ, ਜੜਿਆ ਜੜਾਂਗਾ ਉਹਨੂੰ ਲੈ ਜਾ, ਮਿਸਤਰੀ ਨੂੰ ਲੈ ਜਾ, ਮਿਸਤਰੀ ਨੂੰ ਲੈ ਜਾ ਤੂੰ। ਹੈਲੋ ਬ్రో ਜੀ, ਹੈਲੋ। ਜੱਗੇ ਦਾ ਲੱਤ ਠੀਕ ਆ? ਹਾਂਜੀ, ਉਹ ਦੇਖੋ ਜਾਂਦਾ ਭੱਜਿਆ। ਜੇ ਲੱਤ ਠੀਕ ਆ ਤਾਂ ਹੀ ਤੁਰਦਾ। ਵੈਸੇ ਜਿਹੜਾ ਥੋੜਾ ਬਹੁਤਾ ਕੱਜ ਪੈ ਗਿਆ ਜੀ, ਉਹ ਤਾਂ ਹੁਣ ਹੈਗਾ ਹੀ ਆ। ਮੁਰਗੀ ਫਾਰਮ ਦਾ ਕੀ ਨਾਮ ਰੱਖਣਾ ਜੀ? ਹਜੇ ਕੋਈ ਡਿਸਾਈਡ ਨਹੀਂ ਕਰਿਆ ਜੀ ਬਾਈ। ਵੈਸੇ ਬਾਈ ਫਾਰਮ ਦਾ ਉਹਨਾਂ ਨੇ ਕੰਪਨੀ ਨਾਲ ਕੰਟੈਕਟ ਕਰਿਆ ਆ, ਮੈਨੂੰ ਪਤਾ ਨਹੀਂ ਹੈਗਾ ਜੀ ਵੀ ਕੀ ਨਾਮ ਆ। ਬਾਈ ਨੂੰ ਪਤਾ ਹੋਊਗਾ ਜੀ ਪੱਕਾ ਵੀ ਕੀ ਨਾਮ ਆ ਇਹ ਨਾਂ ਦਾ ਵੀ ਵਿੱਚ, ਕਿਉਂ ਜਿਹੜਾ ਕੰਟਰੈਕਟ ਬਣਦਾ ਪਹਿਲਾਂ ਕੰਪਨੀ ਸਾਰਾ ਕੁਛ ਕਲੀਅਰ ਕਰਦੀ ਕਾਗਜ਼ੀ ਕਾਰਵਾਈ, ਉਸ ਤੋਂ ਬਾਅਦ ਹੁੰਦਾ ਜੀ। ਹੈਪੀ ਬਰਥਡੇ ਬਾਪੂ ਜੀ। ਬਾਪੂ ਜੀ ਗਏ ਘਰ ਨੂੰ ਜੀ। ਰਾਣਾ ਮਨਸੂਰ ਜੀ ਪਾਕਿਸਤਾਨ ਤੋਂ, ਆਈ ਲਵ you brother ਮੇਰਾ, ਆਈ ਲਵ you. Pakistan ਵਾਲਿਆਂ ਨੂੰ ਆਈ ਲਵ you, ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ ਦਿਲੋਂ ਸਲਾਮ ਆ ਤੁਹਾਨੂੰ। ਚੱਲਦੀ ਆ ਬਾਹ ਬਾਈ। ਤੇ ਉਧਰ ਪਾਪਾ ਜੀ ਵੀ ਆ ਗਏ। ਪਾਪਾ ਜੀ ਤੇ ਮੈਂ ਇੱਕ ਵਾਰ ਕਰਵਾ ਦਿੰਦਾ ਸਾਰਿਆਂ ਦਾ ਧੰਨਵਾਦ। ਇਹ ਵੀ ਸਾਈਕਲ ਪਰ ਆਪਣਾ ਚਲੋ ਚੱਲ ਚੱਲਦੇ ਹੀ ਰਹਿੰਦੇ ਆ ਜੀ।
ਪਾਪਾ ਜੀ, ਇੱਧਰ ਬੁਲਾ ਦਿਓ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਬਹੁਤ ਵੀਰ ਭਾਈ ਤੇ ਭੈਣਾਂ ਹੈਪੀ ਬਰਥਡੇ ਵਿਸ਼ ਕਰ ਰਹੇ ਆ, ਧੰਨਵਾਦ ਕਰ ਦਿਓ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ ਜੀ, ਛੋਟੇ ਬੜਿਆਂ ਦਾ।
ਹਾਂ ਹਾਂਜੀ ਹਾਂ, ਅਸੀਂ ਕੀਰਤਪੁਰ ਸਾਹਿਬ ਤੋਂ ਆ ਜੀ, ਨਹੀਂ ਕਰਤਾਰਪੁਰ ਸਾਹਿਬ ਤੋਂ। ਆਸੂ ਆਲਮ, ਇਹ ਸੁੱਖੋ ਭੈਣ ਜੀ ਤੇ ਲਾਇਆ ਵਾ, ਸੁੱਖੋ ਭੈਣ ਜੀ ਵਾਲੇ ਤੇ। ਲਾਇਕ ਵਾਲੇ ਬਟਨ ਨਹੀਂ ਦੱਬਦੇ ਜੀ ਤੁਸੀਂ। ਕਿਹੜੀ ਕੰਪਨੀ ਪੁੱਛ ਕੇ ਦੱਸੋ ਬਾਈ ਨੂੰ। ਮੈਂ ਪੁੱਛਦਾ ਜੀ, ਪੁੱਛਦਾ ਬਾਈ ਨੂੰ, ਟਰੈਕਟਰ ਖੜਾ ਲੈਣ ਦੋ। ਤੇਰਾ ਹਲ ਲੱਗ ਜਾਣੇ ਮਗਰ ਬ੍ਰਦਰ, ਟਰੈਕਟਰ ਇੱਧਰ ਨੂੰ ਟੇਢਾ ਏ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ। ਲਾਇਕ ਵਾਲੇ ਬਟਨ ਨਹੀਂ ਦੱਬੇ ਜੀ ਤੁਸੀਂ, ਲਾਇਕ ਦੱਬ ਦਿਓ, ਲਾਇਕ ਲਾਇਕ। ਬਲਵੀਰ ਸਿੰਘ, ਸਤਿ ਸ਼੍ਰੀ ਅਕਾਲ ਜੀ। ਜੀ ਲੇਟ ਠੀਕ। ਕੀ ਹਾਲ ਆ ਬਾਈ ਜੀ? ਹਾਲ ਤਾਂ ਸਾਰਿਆਂ ਦਾ ਠੀਕ ਆ, ਤੁਸੀਂ ਆਪਣਾ ਦੱਸੀ ਜਾਓ ਤੇ ਸਾਡਾ ਪੁੱਛੀ ਜਾਓ, ਅਸੀਂ ਹੌਲੀ ਹੌਲੀ ਇੱਥੇ ਕੰਮ ਚਲਾਈ ਜਾਂਦੇ ਆ। ਉਧਰ ਮਿਸਤਰੀ ਇੱਕ ਉਹ ਚੜ੍ਹਿਆ ਬੈਠਾ ਜੀ ਉੱਪਰ, ਉਹ ਫੋਨ ਪਰ live ਦੇਖਣ ਲੱਗਿਆ ਵਾ ਜੀ, ਪੂਰੀ ਮਸਤੀ ਨਾਲ ਕੰਮ ਚੱਲ ਰਿਹਾ। ਇੱਕ ਮਿਸਤਰੀ ਇੱਧਰ ਕਾਂਡੀ ਟੇਸੀ ਚੱਕੀ ਜਾਂਦਾ ਜੀ। ਇਹ ਮਸਾਲਾ ਲੱਗੇ ਜੀ ਰਲਾਉਣ ਹੋਰ। ਕਹਿੰਦਾ ਜੀ ਮੈਂ ਨਿਊ ਭਰ ਦਿੰਦਾ ਉੱਥੇ ਤੱਕ ਜਿਹੜੀ ਆ ਪੱਟੀ ਵੀ ਹੈ। ਮੈਂ ਜ਼ਰੂਰ, why not, ਜ਼ਰੂਰ ਭਰੋ ਜੀ। ਉਹ ਤੋਂ ਬਾਅਦ ਜੀ ਉਹ ਫਰਮੇ ਖੋਲ ਕੇ ਅਸੀਂ ਉਹ ਭਰਨੇ ਆ ਜੇ। ਵਾਹਿਗੁਰੂ। ਆ ਘਰ ਦੇ ਘਰ ਆ ਵੀਰ ਜੀ। ਕਿੰਨੀਆਂ ਮੁਰਗੀਆਂ ਲੈ ਕੇ ਆਉਣੀਆਂ ਤੁਸੀਂ? ਅਸੀਂ ਨਹੀਂ ਲੈ ਕੇ ਆਉਣੀ ਜੀ, ਕੰਪਨੀ ਵਾਲੇ ਨੇ ਭੇਜਣੀਆਂ ਜੀ। ਜਿੱਦਣ ਇਹ ਤਿਆਰ ਹੋ ਗਿਆ ਜੀ, 5000 ਦਾ ਪ੍ਰੋਜੈਕਟ ਆਪਣਾ ਵੀ, 5000 ਪੀਸ ਬਰਡ ਚਾਹੇ ਚੂਚਾ ਕਹਿ ਲਓ, ਜੋ ਮਰਜ਼ੀ ਕਹਿ ਲਓ, ਵੀ ਉਹ ਪੈ ਜਾਣਾ ਇਹਦੇ 'ਚ। ਇਹ 5000 ਦੇ ਲਗਭਗ ਦੀ ਤਿਆਰੀ ਹੈ ਜੀ। ਬਾਕੀ ਦੇਖਦੇ ਹਾਂ ਅੱਗੇ ਅੱਗੇ ਕਿਆ ਪ੍ਰੋਗਰੈਸ ਹੁੰਦੀ ਹੈ ਜੀ। ਉਹਨੇ ਤਾਂ ਥੋੜ੍ਹਾ ਥੋੜ੍ਹਾ ਹੀ ਬਾਹੁਣ ਨੂੰ ਕਹਿੰਦਾ, ਬਾਈ ਨੇ ਤਾਂ ਪੂਰੀ ਬਾਤ ਆ। ਵੀਰ ਜੀ, ਮੇਰਾ ਵੀ ਬਹੁਤ ਦਿਲ ਕਰਦਾ ਤੁਹਾਡੇ ਨਾਲ ਆ ਕੇ ਕੰਮ ਕਰਾਵਾਂ, ਜਨਾਨੀਆਂ ਕਿਸੇ ਤੋਂ ਘੱਟ ਨਹੀਂ। ਗੁਰਮੀਤ ਕੌਰ। ਪਰ ਚਲੋ ਸਾਡੇ ਕੋਲ ਤਾਂ ਜੀ ਉਰੇ ਪਹਿਲੀ ਲੇਬਰ ਵਾਲੇ ਬਹੁਤ ਪੂਰੇ ਆ। ਬਾਕੀ ਖਿੱਚਦੇ ਕੰਮ ਨੂੰ। ਗੁਰਮੀਤ ਕੌਰ, ਗੁਰਮੀਤ ਕੌਰ ਭੈਣ ਸਾਡੀ। ਇੱਕ ਜ਼ੁਲਫੀ ਕੁਰ, ਪਤਾ ਨਹੀਂ ਯਾਰ, ਮੈਂ ਇੰਨੀ ਮੇਰੀ ਅੰਗਰੇਜ਼ੀ ਹੈ ਹੀ ਨਹੀਂ ਹੈਗੀ, ਹੁਣ ਮੈਂ ਨਾਂ ਪੜ੍ਹ ਨਹੀਂ ਸਕਦਾ। ਬਾਈ ਉੱਧਰ ਬਹਿ ਗਿਆ। ਸਤਿ ਸ੍ਰੀ ਅਕਾਲ ਬਾਈ ਜੀ, ਫਰੋਮ ਪਾਕਿਸਤਾਨ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਦੋ ਵਾਰ। ਤੁਸੀਂ ਕਿੱਥੇ ਤੋਂ ਹੋ ਜੀ ਭਾਜੀ? ਮੈਂ ਹੈਗਾ ਜੀ ਰੋਪੜ ਤੋਂ, ਸਾਡਾ ਜ਼ਿਲ੍ਹਾ ਰੂਪਨਗਰ ਹੈ ਜੀ, ਤੇ ਰੂਪਨਗਰ ਦੇ ਨਾਲੇ 5-6 ਕਿਲੋਮੀਟਰ ਦੇ ਵਿੱਚ ਵਿੱਚ ਸਾਡਾ ਪਿੰਡ ਮਾਹਲਾ ਝੱਲੀਆਂ ਜੀ।
ਲਾਇਕ ਵਾਲੇ ਬਟਨ ਨਹੀਂ ਦੱਬ ਰਹੇ ਜੀ, ਉਹ ਨਾਲ ਦੀ ਨਾਲ ਦੱਬੀ ਜਾਓ। ਨਾਲੇ ਕੁਆਲਿਟੀ ਦੱਸ ਦਿਓ ਕਿੱਦਾਂ ਦੀ ਚੱਲਦੀ ਹੈ live ਦੀ। ਮੈਂ ਚਲਾਈ ਜਾਵਾਂ, ਵਧੀਆ ਨਾ ਚੱਲੇ ਫਿਰ ਉਹਦਾ ਫਾਇਦਾ ਕੋਈ ਨਹੀਂ ਹੈਗਾ। ਵਾਹਿਗੁਰੂ ਸਤਨਾਮ ਸਤਨਾਮ। live ਦੀ ਕੁਆਲਿਟੀ ਵਧੀਆ ਚੱਲ ਰਹੀ ਹੈ ਜੀ? ਪੂਅਰ ਆ ਜੀ, ਪੂਅਰ ਪੂਅਰ ਪੂਅਰ। ਹੋ ਹੋ, ਇਹਨੂੰ ਹੁਣ ਕਿਵੇਂ ਬੈਸਟ ਕਰਾਂ? ਬੈਸਟ ਹੋਊਗਾ ਜੀ ਉਹ ਮੈਂ ਕੋਠੇ ਪਰ ਖੜੂੰਗਾ ਫੇਰ ਜਾ ਕੇ ਬੈਸਟ ਹੋਊਗਾ। ਉੱਥੇ 5G ਪੂਰੀ ਚੱਲਦਾ, ਇੱਥੇ ਹੁਣ ਚੱਲ ਤਾਂ ਉਰੇ ਵੀ ਰਿਹਾ 5G, ਪਤਾ ਨਹੀਂ ਹੁਣ। ਅੱਛਾ ਜੀ ਬਲਵੀਰ ਸਿੰਘ ਜੀ, ਦਰਸ਼ਨ ਆਪਣੇ ਖੇਤੀਬਾੜੀ 'ਚ ਵਿਅਸਤ ਆ, ਉਹਨੇ ਮੁੰਡਾ ਆਪਣਾ ਕੈਨੇਡਾ ਭੇਜਤਾ ਜੀ। ਆਪਣੇ ਜੋਗਾ ਕੰਮਕਾਰ ਕਰੀ ਜਾਂਦਾ, ਹੁਣ ਖੇਤੀਬਾੜੀ 'ਚ ਵਿਅਸਤ ਹੋਇਆ ਵਾ ਜੀ ਉਹ। ਵੀਰ ਜੀ ਵਧੀਆ ਚੱਲਦਾ live? Okay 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 ਜੀ ਓਕੇ। ਕੋਈ ਕਹਿੰਦਾ ਨਹੀਂ ਚੱਲਦਾ, ਤੁਸੀਂ ਵੀ ਕਹਤਾ ਵਧੀਆ ਚੱਲਦਾ ਬਲਵੀਰ ਸਿੰਘ ਜੀ। ਓਕੇ ਵੀਰ ਜੀ ਓਕੇ, ਬੈਸਟ ਹੈ ਜੇ ਵਧੀਆ ਚੱਲਦਾ ਫਿਰ ਤਾਂ ਹੋਰ ਰੱਬ ਚਾਹੀਦਾ ਆਪਾਂ ਨੂੰ। ਆ ਜੱਗੇ ਨੇ ਜੀ ਆਪਣੀ ਤਿੱਤਰ ਫੰਗੀ ਜੀ ਲੇਜ਼ਰ ਵਾਲੀ ਆ ਗੱਡਤੀ ਲਿਆ ਕੇ ਨੇੜੇ ਜੀ ਹੁਣ। ਉਹ ਕਹਿੰਦਾ ਫਿਰ ਇਹਨੂੰ ਲੇਜ਼ਰ ਮੇਨਟੇਨ ਕਰਨਾ ਔਖਾ ਹੋ ਜਾਂਦਾ ਤਾ। ਉਹ ਖਿੱਚ ਦੋ ਕੰਮ ਨੂੰ ਤੁਸੀਂ ਤਾਂ ਪੱਟਾ ਹੱਥ ਧਰ ਕੇ ਖੜ ਗਏ ਦੋ ਜਣੇ। ਹਾਂ ਪਾਲ ਬਾਈ ਕਿੱਦਾਂ ਫਿਰ? ਮਿਸਤਰੀ ਮੈਨੂੰ ਲੱਗਦਾ ਥਕਾਤਾ ਤਾਂ ਯਾਰ।
ਮਿਸਤਰੀ ਕੋਲ ਸਮਾਨ ਹੀ ਨਹੀਂ ਹੈਗਾ, ਮਿਸਤਰੀ ਕਿਆ ਕਰੇ ਵਿਚਾਰਾ ਹੁਣ।
ਮਿਸਤਰੀ ਕਿਆ ਕਰੇ, ਠੰਡਾ ਪਾਣੀ ਪੀ ਮੇਰੇ, ਅੱਜ ਤਾਂ ਠੰਡਾ ਪਾਣੀ ਵੀ ਨਹੀਂ, ਲਾਈਟ ਵੀ ਨਹੀਂ ਆਈ ਬਾਈ।
ਮਿਸਤਰੀ ਤਾਂ ਹੀ ਹੁਣ ਦੇਖ, ਮਿਸਤਰੀ ਆਪਾਂ ਪਹਿਲਾਂ ਚਣਾਈ ਖਤਮ ਕਰਕੇ ਦੁਪਹਿਰਾ ਹੋ ਗਿਆ ਤਾ ਜੀ।
ਹਾਂ ਹਾਂ
ਉਹਦੇ ਬਾਅਦ ਮਿਸਤਰੀ ਗਿਆ ਉੱਪਰ ਲੈਂਟਰ ਲੈਂਟਰ ਪਰ, ਉਹ ਫਿਰ ਉੱਥੇ ਬਨੇਰੇ ਬੰਨ ਕੇ ਝਾੜੂ ਮਾਰ ਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲੈਂਟਰ ਨੂੰ, ਫਿਰ ਉਹ ਮਿਸਤਰੀ ਨੂੰ ਕਿਹਾ ਵੀ ਚੱਲ ਤਾਂ ਥੱਲੇ ਉਤਰਨ ਲੱਗਿਆ ਤਾ, ਮਾਂ ਵੀ ਤਾਂ ਲੈਂਟਰ ਪਾਇਆ ਮੈਨੂੰ ਵੀ ਤੂੰ ਪਾ।
ਹਾਂ, ਉੱਪਰ ਨਹੀਂ ਗਿਆ, ਲੈਂਟਰ ਪਰ ਗਿਆ, ਉੱਪਰ ਨਹੀਂ ਗਿਆ। ਹਾਂ ਹਾਂ ਹਾਂ
ਮੇਰਾ ਬੰਦਾ ਲੱਗਿਆ ਉਹਦਾ ਰੇਤਾ ਗੇਰਨ।
ਹਾਂ।
ਇਹ ਬੰਦੇ ਤੇ ਹਜੇ ਤੱਕ ਮਸਾਲਾ ਨਹੀਂ ਹੋਇਆ ਤਿਆਰ।
ਅੱਛਾ
ਇਹ ਹੁਣ ਮਸਾਲਾ ਕਰ ਰਿਹਾ ਤਿਆਰ। ਇਹ ਤਿਆਰ ਮਸਾਲਾ ਕਿੰਨੇ ਟਾਈਮ 'ਚ ਕਰਦਾ ਹੁਣ ਕਹਿ ਨਹੀਂ ਸਕਦੇ ਕੁਛ ਹਜੇ। ਉਹਦੇ ਬਾਅਦ ਫਿਰ ਨਿਊ ਭਰਨੀ ਹੈ ਜੀ ਇਹਦੀ ਉਹ।
ਬਾਈ ਨੇ ਹਾਂ ਆਹ ਨਿਊ ਭਰ ਲਓ ਤਾਂ ਉਹ ਤੋਂ ਬਾਅਦ ਫਾਰਮ ਵੀ ਭਰਨੇ ਆਪਾਂ ਨੇ ਜਿਹੜੇ ਰਹਿੰਦੇ ਆ, ਉਹਨਾਂ ਨੂੰ ਖੋਲ ਕੇ ਨਾ ਇੱਕ ਬੋਰੀ ਦਾ ਮਾਲ ਮਸੋ ਪੈਣਾ ਉਹਨਾਂ 'ਚ।
ਤੇ ਉਹਨਾਂ ਚੱਲ ਕੋਈ ਗੱਲ ਨਹੀਂ, ਪਰ ਮੈਂ ਜਾਣਾ ਸਾਜਰੇ ਤਾਂ ਅੱਜ 5 ਵਜੇ, ਉਹਦੇ ਕਰਕੇ ਮੈਂ ਲੇਟ ਹੋਣਾ ਨਹੀਂ ਚਾਹੁੰਦਾ ਤਾਂ, ਪਰ ਹੁਣ ਮੈਨੂੰ ਲੱਗਦਾ ਵੀ ਪੋਜੀਸ਼ਨ ਲੇਟ ਹੋਣ ਵਾਲੀ ਹੋ ਆ।
ਕੋਈ ਨਹੀਂ, ਦੇਖਦੇ ਕਿਆ ਬਣਦਾ। ਮੈਂ ਇੱਧਰ ਨੂੰ ਉਤਰਿਆ, ਮੇਰੇ ਉਹਦੀ ਨਾ 5G ਦੀ ਰੇਂਜ ਜਾਣ ਲੱਗ ਗਈ ਜਾਂ ਤੁਹਾਡੇ ਕੋਲ ਨੂੰ ਆਇਆ।
ਅੱਛਾ ਜੀ ਅੱਛਾ, ਨਾ ਨਾ ਰੇਂਜ 'ਚ ਰਹੋ ਜੀ, ਸਾਡੇ ਕੋਲ ਰੇਂਜ
ਹਾਂ ਮੈਂ ਰੇਂਜ ਦਾ ਹੀਲਾ ਆਪਣਾ ਕਰਨਾ ਪੈਂਦਾ ਮੈਨੂੰ ਥੋੜ੍ਹਾ ਜਿਹਾ।
ਫੋਨਾਂ ਦੇ ਵਿੱਚ ਬੰਦੇ ਦੀ ਰੇਂਜ ਘੱਟ ਕਰਦੀ ਆ ਜਾਂ ਮਿਸਤਰੀ ਬੰਦੇ ਕੋਲ ਆਉਂਦਾ
ਹਾਂ, ਕਹਿੰਦਾ ਕੁਲਦੀਪ ਕੌਰ ਜੀ ਕਹਿੰਦੇ ਕਮੈਂਟਾਂ ਨੂੰ ਪੰਜਾਬੀ 'ਚ ਕਰ ਲਓ, ਮੇਰੇ ਫੋਨ 'ਚ ਸੁਵਿਧਾ ਹੈ ਨਹੀਂ ਜੀ। ਜੇ ਮੇਰੇ ਕੋਲ ਹੁੰਦੀ ਸੁਵਿਧਾ ਮੈਂ ਕੱਦਾ ਕਰ ਦੇਣਾ। ਬਲਵੀਰ ਸਿੰਘ, ਮੈਂ ਪੰਗਾ ਲੈ ਲਿਆ ਵੀਰ ਜੀ ਆਰਮੀ 'ਚ ਪਰਸਨ ਪਤਾ ਨਹੀਂ ਕੀ ਕਹਿਣ, ਕੈਨੇਡਾ ਗਏ ਸੀ, ਬਹੁਤ ਮੁਸ਼ਕਿਲ। ਇਹ ਹੁਣ ਬਾਈ ਜੀ ਮੈਂ ਪੜ੍ਹ ਨਹੀਂ ਸਕਦਾ, ਹੁਣ ਬਾਈ ਨੂੰ ਫੜਾਉਂਦਾ ਮੈਂ, ਤੁਹਾਡੇ ਕਮੈਂਟਾਂ ਦੇ ਜਵਾਬ ਦਊਗਾ ਉਹੀ। ਉਹਨੇ ਕਹਿਣਾ ਮੈਨੂੰ ਵੀ ਵਿੱਚੇ ਫਸਾਤਾ ਤਾਂ ਹੁਣ। ਹੈਲੋ ਭਾਜੀ ਫਰੋਮ ਪਹਿਲਾਂ ਫੜੀ ਯਾਰ, ਕਮੈਂਟ ਕਮੁੰਟ ਜੇ ਆਈ ਜਾਂਦੇ ਵਿੱਚ ਪੜ੍ਹੀ ਜਾਈ ਦੇਈ ਜਾਈ ਜਵਾਬ ਨੂੰ।
ਅੱਛਾ ਜੀ, ਅੱਛਾ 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 ਅੱਛਾ।
ਮੈਂ ਤਾਂ ਅੱਜ ਕੈਪਰੀ ਦੂਈ ਓ ਪਾ ਲਈ ਜੀ, ਬੂਟਾਂ ਨਾਲ ਅੰਗਰੇਜ਼ ਮੈਨ ਬਣਿਆ ਪਿਆ ਜੀ।
ਅੰਗਰੇਜ਼ ਮੈਨ। ਹਾਂ ਵੀਰ ਜੀ, ਮੇਰਾ ਕਮੈਂਟ ਵੀ ਪੜ੍ਹ ਦਿਓ ਗੁਰਮੀਤ ਕੌਰ ਦਾ। ਪੜ੍ਹਤਾ ਜੀ ਤੁਹਾਡਾ ਨਾਮ।
ਇਹਨਾਂ ਦਾ ਪੜਤਾ ਮੈਂ ਇਹਨਾਂ ਦਾ ਕਹਿੰਦੇ ਮੈਂ ਉਹ ਦਿਹਾੜੀ ਕਰ ਦੇਣੀ ਸੀ ਜੇ ਨੇੜੇ ਹੁੰਦੇ। ਮੈਂ ਵੀ ਉਹ ਦਿਹਾੜੀਦਾਰ ਸਾਡੇ ਕੋਲ ਬਹੁਤ ਹੈਗੇ, ਮਹਾਰਾਜ ਦੀ ਕਿਰਪਾ ਨਾਲ ਵੀ ਚੱਲੀ ਜਾਂਦਾ ਕੰਮ।
ਅੱਛਾ, ਹਾਂ
ਹੁਣ ਸਾਡਾ ਸਮਾਪਤ ਹੋਣ ਵਾਲਾ ਹੀ ਕੰਮ ਬਸ।
ਜਾਣਾ ਜੀ ਥੋੜਾ ਜਿਹਾ ਅਟਕ ਕੇ ਜਾਊਂਗਾ ਜੀ। ਹੁਣ ਮੈਂ ਮਾਰਚ ਮਹੀਨੇ ਵਿੱਚ ਜਾਊਂਗਾ। ਇੱਥੇ ਕੰਮੇ ਛਿੜਿਆ ਵੀ ਸੀ, ਮੈਂ ਪੋਰਸ ਪੋਲ ਕਰੀ ਜਾ ਰਿਹਾ ਲੱਗੇ
ਕੋਈ ਗੱਲ ਨਹੀਂ, ਮਿਸਤਰੀ ਵਿੱਚ ਨੂੰ ਚਾਹੀਦਾ ਬੰਦਾ।
ਮਿਸਤਰੀ
ਮਿਸਤਰੀ ਨਹੀਂ ਕੋਈ ਭੈਣ ਕਹਿੰਦੀ ਐ ਹੁਣ ਕਹੋ ਉਹ ਤਾਂ ਕਿਆ ਕਰਾਉਂਗਾ ਉਹ ਬੀਬੀ ਭੈਣ ਤੇ ਉਹਦਾ ਮੇਰੇ ਇਹਦਾ ਖਾਲੀ ਉੱਧਰ ਹੀ ਜਾਂਦਾ ਯਾਰ।
ਅੱਛਾ,
ਪਤਾ ਨਹੀਂ ਕਿਆ ਕਰਦਾ ਫਿਰੀ ਜਾਂਦਾ।
ਨਾ ਨਾ ਉਹ ਆਪਣੀ ਫੰਗੀ ਜੀ ਲੱਗੀ ਆ ਉੱਥੇ ਨੂੰ ਲੈ ਕੇ ਉਹਦੀ ਸੈਟਿੰਗ ਜੀ ਕਰਦਾ ਹੁਣ।
ਹਾਂ ਹਾਂ,
ਲਾਇਕ ਵਾਲਾ ਬਟਨ ਦੱਬੀ ਜਾ ਨਾਲ ਦੀ ਨਾਲ ਜੀ।
ਲਾਇਕ ਤਾਂ ਕੋਈ ਨਹੀਂ ਦੱਬਦਾ ਯਾਰ, ਲਾਇਕ ਤਾਂ ਦੱਬਣਾ ਚਾਹੀਦਾ ਇਹਨਾਂ ਨੂੰ ਬਟਨ।
ਬਾਲਟੀਆਂ ਭਰ ਕੇ ਪਾ ਕੇ ਉਹਨਾਂ ਦੇ ਉੱਪਰ ਤੂੰ ਪਾਣੀ ਕਾਹਨੀ ਲਾ ਕੇ ਦਿੰਦਾ ਹੁਣ?
ਵੈਸੇ ਮੈਨੂੰ ਲੱਗਦਾ ਇਹ ਪੱਧਰਾ ਦਾ ਹੋ ਗਿਆ ਕੰਮ,
ਹਾਂ, ਪੱਧਰਾ ਪੱਧਰਾ ਇਹ ਤਾਂ ਲੱਗਣ ਲੱਗ ਗਿਆ। ਇਹ ਤਾਂ
ਕੁਆਲਿਟੀ ਹੋ ਗਈ ਗੁੱਡ, ਕੁਆਲਿਟੀ ਤਾਂ ਗੁੱਡੇ ਚੱਲ ਰਹੀ ਹੈ।
ਕੁਆਲਿਟੀ ਤਾਂ ਗੁੱਡੇ ਚੱਲ ਰਹੀ ਹੈ ਮੈਨੂੰ ਤਾਂ ਲੱਗਦਾ
5G network. ਮੈਂ ਵੀ ਟਾਈਮ ਆ ਵਿਹਲਾ ਬੈਠਾ, ਚਲੋ ਲੈ ਵੀ ਹੋ ਜਾਂਦਾ ਜਿੰਨਾਂ ਨੂੰ ਇੱਧਰ ਸਾਡਾ ਦੇਖ ਲਓ ਲੇਬਰ।
ਬਾਈ।
ਵਿਹਲੇ ਆ ਜੀ ਹੁਣ।
ਨਾ ਨਾ ਮੈਂ ਵਿਹਲਾ ਨਹੀਂ ਹੈਗਾ, ਮੈਂ ਲੇਬਰ ਉਹਨੂੰ ਦੇਖਦਾ ਉੱਧਰ ਪਾਲ ਬਾਈ ਨੂੰ ਵੀ ਕਹੀ ਦੇ ਰੇਤਾ ਤਾਂ ਸੱਟ ਤਾਂ ਨਹੀਂ ਲੱਗਦੀ ਕਿਤੇ ਕਹੀ ਚਲਾਉਂਦੇ ਚਲਾਉਂਦੇ।
ਅੱਛਾ ਜੀ, ਮੈਂ ਕਿਹਾ ਜੇ ਵਿਹਲੇ ਤਾਂ ਟਰਾਲੀ ਤੇ ਇੱਟਾਂ ਦੇ ਤਾਂ ਮੈਂ ਲਾ ਦੇਵਾਂ।
ਅੱਛਾ
ਆਹੋ, ਇੱਟਾਂ ਤਾਂ ਗਿਰਨੇ ਦੀ ਟਰਾਲੀ 'ਚ ਤੇ। ਹਾਂ
ਉਹਦਾ ਲਾਉਣੀ, ਉਹਦਾ ਪੁਰਾਣੀ ਨਵੀਂ ਇੱਟ ਨਹੀਂ ਲਾਉਣੀ ਉੱਥੇ।
ਚੱਲ ਅੱਡ, ਤੂੰ ਉੱਠਦਾ ਕਾਹਦੇ ਨਹੀਂ, ਬੈਠਾ ਕਾਹਦੇ ਨੂੰ?
ਨਾਲ ਕਿਤੇ ਲਾਉਣੀ ਆ?
ਬਸ ਤੁਸੀਂ ਨਾ ਕੰਮ ਕਰਨ ਵਾਲੀ ਗੱਲਾਂ ਵਾ ਤੁਹਾਡੀਆਂ।
ਹਾਂ
ਨਹੀਂ ਭਾਈ, ਮੇਰੇ ਕੋਲ ਬੰਦਾ ਹੋਊਗਾ ਉੱਥੇ ਮੈਂ ਤਾਂ ਹੀ ਇੱਟ ਲਾਉਂਗਾ ਯਾਰ।
ਤੂੰ ਤਾਂ ਉੱਪਰ ਤੇ ਵੀ ਗੇਰ ਸਕਦਾ ਇੱਟਾਂ, ਤੂੰ ਇੰਨਾ ਦਾ ਘੈਂਟ ਬੰਦਾ।
ਯਾਰ ਮੈਂ ਮਸਾਲਾ ਕੇ ਰੇਤਾ ਕਰਾਇਆ, ਹੁਣ ਮੈਂ ਪਾਣੀ
ਉਹ ਮੈਨੂੰ ਪਤਾ ਉੱਥੇ ਖੜਾ ਦੋ ਕਹੀਆਂ ਮਾਰੀ ਗਿਆ ਖੜਾ, ਉਹ ਵੀ ਉਹਨੇ ਆਪੇ ਭਰ ਲੈਣੀਆਂ ਦੀਆਂ, ਉਹਨਾਂ ਨੂੰ ਇੱਟਾਂ ਗੇਰ ਲੈਣੀਆਂ ਦੀਆਂ।
ਉਹ ਹੁਣ ਮੈਂ ਸੋਚਦਾ ਵੀ ਉਹ ਭਾਈ ਮੈਂ ਸੋਚਦਾ ਵੀ ਇਹਨੂੰ ਪਾਣੀ ਲੈ ਕੇ ਕੋਲ ਰੱਖਾਂ ਉੱਪਰ ਬਾਲਟੀ ਆਪਾਂ ਚੱਕੀ।
ਜਿੰਨੇ ਨੂੰ ਮਸਾਲਾ ਰਲਾਉਂਦਾ ਨੂੰ ਇੱਟਾਂ ਤਾਂ ਘੇਰਦਾ।
ਫਿਰ ਤੂੰ ਬੈਠਾ ਕਿਆ ਕਰਦਾ ਰਿਹਾ?
ਬਾਈ ਹੁਣੀ ਮੈਂ ਤੈਨੂੰ ਕਹਿ ਨਹੀਂ ਸਕਦਾ, ਤੂੰ ਬਣਾ ਵੀਡੀਓ ਰਿਹਾ।
ਅਜੇ ਮੈਂ ਸੋਚ ਉਹ ਕਹਾਂ ਮੈਂ ਸੋਚਦਾ ਤਾਂ live ਚੱਲਦਾ, ਬਣਾ ਨਹੀਂ ਰਿਹਾ, live ਦੇਖ ਰਹੇ ਲੋਕ,
ਹਾਂ,
live ਚੱਲ ਰਿਹਾ ਲਗਾਤਾਰ, ਕੁਛ ਨਹੀਂ ਕੱਟ ਵੱਢ ਹੋਣੀ।
ਅਰੇ ਦੇਖ ਨਹੀਂ ਰਹੇ,
ਦੇਖ ਰਹੇ ਆ ਜਿਹੜੇ ਦੇਖਣ ਵਾਲੇ, ਇਹਦੇ ਤੇ ਕੁਛ ਨਹੀਂ ਕੱਟ ਹੋਣਾ ਕੁਛ ਨਹੀਂ।
ਮੈਂ ਲੱਗਿਆ ਤਾਂ ਕਹਿਣਾ ਵੀ ਮੈਂ ਤਾਂ ਹਜੇ ਬਾਈ 5 ਮਿੰਟ ਲੈ ਕੇ।
ਅੱਜ ਦਾ ਕੰਮ ਮਸਾਲਾ ਲੱਗਿਆ ਤਾਂ ਕਹਿੰਦਾ ਮੈਂ ਬਣਾਉਣਾ।
ਚਲੋ ਠੀਕ ਹੈ ਜੀ, ਅਸੀਂ ਦੇਖ ਲਈਏ ਇੱਧਰ ਆਪਣਾ ਕੰਮ ਜੀ ਹੁਣ। ਹੱਥ ਬੰਨ੍ਹ ਕੇ ਬੇਨਤੀ ਹੈ, ਤੁਹਾਨੂੰ ਸਪੋਰਟ ਕਰਦੇ ਰਿਹਾ ਕਰੋ ਇਦਾਂ ਹੀ।
ਚਲੋ ਠੀਕ ਹੈ ਜੀ, ਮੈਂ ਹੁਣ live ਕਰ ਦਿੰਦਾ ਬੰਦ ਇੱਥੇ ਹੀ। ਲਾਇਕ ਵਾਲੇ ਬਟਨ ਤੁਸੀਂ ਘੱਟੇ ਦੱਬੇ ਆ, 15 ਕੁ ਜਣਾਂ ਨੇ ਲਾਇਕ ਕਰਿਆ, 150 ਬੰਦੇ ਨੇ ਦੇਖ ਵੀ ਲਿਆ। ਉਹ ਤੋਂ ਬਾਅਦ ਘੱਟ ਤੇ ਵੱਧ ਦੇ ਵਿੱਚੇ ਵਿੱਚ ਚੱਲੀ ਜਾਂਦਾ ਸਿਸਟਮ। ਤੇ ਅਸੀਂ ਹੁਣ ਇਹਨੂੰ ਜ਼ੀਰੋ ਲੈਵਲ ਕਰਾ ਕੇ ਛੱਡਾਂਗੇ। ਉਸ ਤੋਂ ਬਾਅਦ ਫਿਰ ਦੇਖਦੇ ਇਹਦੇ ਵਿਚਾਰ ਵੀ ਕੰਕਰੀਟ ਪਾਉਣੀ, ਉਹਦੇ 'ਚ ਕਿਆ ਪਾਉਣਾ ਕਿਆ ਨਹੀਂ। ਤੇ ਹੁਣ ਬਜਟ ਦੇਖਦੇ ਆ ਉੱਪਰਲਾ ਕਰਕੇ ਪ੍ਰੋਜੈਕਟ ਵੀ ਕਿੱਦਾਂ ਕਿੱਦਾਂ ਚੱਲਦਾ। ਜਿੱਦਣ ਦੀ ਸਲਾਹ ਬਣੀ ਕਿ ਉਦਾਂ ਦਾ ਹੀ ਕੰਮ ਚੱਲੀ ਜਾਣਾ ਜੀ ਫਿਰ। ਚਲੋ ਠੀਕ ਆ ਜੀ, ਓਕੇ, ਬਾਏ ਬਾਏ, ਮਿਲਦੇ ਆ ਫਿਰ।